ਤੂੰ ਕੀਤਾ ਪ੍ਰਪੋਜ਼, ਮੈਂ ਕਿਹਾ ਸੀ ਮੈਂ ਨਹੀਂ ਚਾਹੁੰਦਾ ਤੈਨੂੰ, ਤੂੰ ਕਿਹਾ ਸੀ ਪੀ ਜੂੰਗੀ ਵੇ ਜ਼ਹਿਰ ਵੇਖ ਸੋਚ ਕੇ।
ਹੋ ਅੱਜ ਆਉਣਾ, ਕੱਲ੍ਹ ਆਉਣਾ, ਕੱਲ੍ਹ ਆਉਣਾ, ਅੱਜ ਆਉਣਾ, ਸਾਡੇ ਉੱਤੇ ਕਿੰਨੇ ਕੀਤੇ ਕਹਿਰ ਵੇਖ ਸੋਚ ਕੇ।
ਤੂੰ ਕੀਤਾ ਪ੍ਰਪੋਜ਼ ਮੈਨੂੰ, you proposed ਮੀ, ਮੈਂ ਕਿਹਾ ਸੀ ਮੈਂ ਨਹੀਂ ਚਾਹੁੰਦਾ ਤੈਨੂੰ, I said you that I don't like you, ਪਰ ਤੂੰ ਕਿਹਾ ਸੀ ਪੀ ਜੂੰਗੀ ਵੇ ਜ਼ਹਿਰ ਵੇਖ ਸੋਚ ਕੇ। But you also said me that I take to the poison if you thought that.
ਹੋ ਅੱਜ ਆਉਣਾ, ਕੱਲ੍ਹ ਆਉਣਾ, ਕੱਲ੍ਹ ਆਉਣਾ, ਅੱਜ ਆਉਣਾ, ਸਾਡੇ ਉੱਤੇ ਕਿੰਨੇ ਕੀਤੇ ਕਹਿਰ ਵੇਖ ਸੋਚ ਕੇ।
ਤੇ ਲੈ ਕੇ ਜਾਓ, ਛੱਡ ਆਓ, ਛੱਡ ਆਓ, ਲੈ ਕੇ ਜਾਓ, ਕੀਤਾ ਤੇਰਾ ਪਿੰਡ ਨੀਵਾਂ, ਵਹੀਕਲਾਂ ਦੇ ਕਿੰਨੇ ਕਸੇ ਪੈਰ ਵੇਖ ਸੋਚ ਕੇ।
ਹੋ ਤੇਰੇ ਮੇਰੇ ਪਿੰਡ ਦੇ ਵਿਚਾਲੇ ਜਿਹੜੀ ਵਗਦੀ ਸੀ, ਹੋ ਮਿਲਦੇ ਹੁੰਦੇ ਸੀ ਜਿੱਥੇ ਨਹਿਰ ਵੇਖ ਸੋਚ ਕੇ।
ਇਹ ਸਾਰੀਆਂ ਗੱਲਾਂ ਦੱਸੀਆਂ ਨਹੀਂ ਹੁੰਦੀਆਂ, ਆਪਣੇ ਜ਼ਿਲ੍ਹੇ 'ਚ ਫਿਰਦੇ ਆ। ਪਰ ਮੰਮੀ ਤੇਰੀ,
ਵੇ ਕੀ ਕਹਿੰਦੀ ਸੀ?
ਮੰਮੀ ਦੀ ਗੱਲ ਦੱਸ ਦਈਏ।
ਦੱਸ ਦੋ।
ਕਰੜੀ ਐ।
ਕੋਈ ਨਾ, ਕੋਈ ਨਾ।
ਆਉਣ ਦੋਂਦੇ। ਮੰਮੀ ਤੇਰੀ ਤੈਨੂੰ ਗੇਟੋਂ ਬਾਹਰ ਨਹੀਂ ਸੀ ਜਾਣ ਦਿੰਦੀ, ਵੱਡੀ ਏ ਮਜਾਜਣੇ ਨੀ ਪਿੰਡੋਂ ਚੰਡੀਗੜ੍ਹ ਤੱਕ ਕਿੰਨੇ ਸੀ ਘੁਮਾਏ ਤੈਨੂੰ ਸ਼ਹਿਰ ਵੇਖ ਸੋਚ ਕੇ। ਬੁੱਗੇ ਕੀ ਹੋ ਗਿਆ?
ਮੈਂ ਨਹੀਂ ਗਾ ਬੁੱਗਾ, ਮੈਂ ਆ ਤੁਸੀਂ ਸਾਨੂੰ ਹੋਕੇ ਦਿੱਤੇ, ਆ ਗੈਰਾਂ ਨੇ ਦਿਲਾਸੇ ਦਿੱਤੇ, ਸਾਡੇ ਉੱਤੇ ਕਿੰਨੇ ਕੀਤੇ ਕਹਿਰ ਵੇਖ ਸੋਚ ਕੇ।
ਆ ਮੀਤ ਗੁਰਨਾਮ ਕਦੇ ਮਾੜਾ ਨਹੀਂ ਉਹ ਲਿਖਦਾ ਤੇ ਮਾੜਾ ਨਹੀਂ ਉਹ ਬੋਲਦਾ ਨਹੀਂ, ਪੰਜ ਗਰਾਈ ਵਾਲੇ ਦੇ ਲਈ ਖੈਰ ਵੇਖ ਸੋਚ ਕੇ। ਇਹ ਥੋੜਾ ਕੱਟ ਕੇ ਸੁਣਾਇਆ ਥੋੜਾ ਲੰਮਾ ਹੁੰਦਾ। ਉਹ ਮਿਰਜ਼ੇ ਦੇ ਵਾਂਗੂ ਮੈਂ ਨੀ ਸੌਣਾ ਜੰਡ ਥੱਲੇ, ਟੱਕ ਜੱਟ ਵਾਂਗੂ ਮੈਂ ਚੱਕ। ਬਹੁਤ ਸਾਰਾ ਪਿਆਰ ਬਾਈ ਜੀ, ਜਗਦੇਵ ਪੈਣਾ ਸਾਹਿਬ ਸਪੈਸ਼ਲ ਮਾਨ ਆਇਆ ਜੀ, thank you, ਮਿਹਰਬਾਨੀ। ਆ ਜਾਓ ਜੀ। ਵਨ ਟੂ ਥ੍ਰੀ ਤੇ ਮਿਰਜ਼ੇ ਦੇ ਵਾਂਗੂ ਮੈਂ ਨੀ ਸੌਣਾ ਜੰਡ ਥੱਲੇ, ਟੱਕ ਜੱਟ ਵਾਂਗੂ ਮੈਂ ਕਰਾਉਣੀ ਬੱਲੇ ਬੱਲੇ। ਤੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ, ਮੈਂ ਲਾਉਣੀਆਂ ਨਾ ਦੇਰੀਆਂ। ਮੇਰੀਆਂ ਲਿਆ ਤੂੰ ਬਿੱਲੋ, ਮੇਰੀਆਂ ਲਿਆ ਤੂੰ ਬਿੱਲੋ, ਮੇਰੀਆਂ ਲਿਆ ਤੂੰ ਬਿੱਲੋ।
ਨੇਰੀਆਂ ਨੇਰੀਆਂ ਨੇ ਨੇਰੀਆਂ ਨੇਰੀਆਂ ਲਿਆ ਤੂੰ ਬਿੱਲੋ ਨੇਰੀਆਂ ਨੇਰੀਆਂ ਲਿਆ ਤੂੰ ਬਿੱਲੋ ਨੇਰੀਆਂ।
ਕਿਹਨੇ ਤੈਨੂੰ ਦਿੱਤੀ ਵੇ ਭਮਾਲੀ ਜਿਹੀ ਪੁੱਠੀ, ਕਿਹਨੇ ਤੈਨੂੰ ਦਿੱਤੀ ਵੇ ਭਮਾਲੀ ਜਿਹੀ ਪੁੱਠੀ, ਕਿਹੜੀ ਗੱਲੋਂ ਫਿਰਦਾ ਦੁਨਾਲੀ ਜਿਹੀ ਚੁੱਕੀ। ਕਿਹਨੇ ਦਿੱਤੀਆਂ ਨੇ, ਕਿਹਨੇ ਦਿੱਤੀਆਂ ਨੇ ਤੈਨੂੰ ਹੱਲਾ ਸ਼ੇਰੀਆਂ, ਤੂੰ ਗੱਲਾਂ ਕਰੇ ਕਿਹੜੀਆਂ? ਤੇਰੀਆਂ ਸ਼ਕੀਨਾਂ ਵੀ ਮੈਂ ਤੇਰੀਆਂ ਹਾਂ, ਤੇਰੀਆਂ ਸ਼ਕੀਨਾਂ ਵੀ ਮੈਂ ਤੇਰੀਆਂ, ਤੇਰੀਆਂ ਸ਼ਕੀਨਾਂ ਵੀ ਮੈਂ ਤੇਰੀਆਂ ਹਾਂ, ਤੇਰੀਆਂ ਸ਼ਕੀਨਾਂ ਵੀ ਮੈਂ ਤੇਰੀਆਂ ਹਾਂ।
ਉਂਗਲਾਂ ਤੇ ਆ ਜਾ, ਉਂਗਲਾਂ ਤੇ ਨੱਚ ਕੇ ਨਚਾਉਣਾ ਛੱਡ ਦੇ, ਲਾਰਿਆਂ ਦੇ ਨਾਲ ਤੜਫਾਉਣਾ ਛੱਡ ਦੇ। ਉਂਗਲਾਂ ਤੇ ਨੱਚ ਕੇ ਨਚਾਉਣਾ ਛੱਡ ਦੇ, ਲਾਰਿਆਂ ਦੇ ਨਾਲ ਤੜਫਾਉਣਾ ਛੱਡ ਦੇ। ਨੀ ਉਹ ਚੱਲਣੀਆਂ ਮਿੱਠੀਆਂ ਜਨੇਰੀਆਂ ਦੀ ਗੱਲਾਂ ਕਰੇ ਜਿਹੜੀਆਂ। ਨੇਰੀਆਂ ਲਿਆ ਤੂੰ ਬਿੱਲੋ, ਨੇਰੀਆਂ ਲਿਆ ਤੂੰ ਬਿੱਲੋ, ਨੇਰੀਆਂ ਲਿਆ ਤੂੰ ਬਿੱਲੋ, ਨੇਰੀਆਂ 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 ਲਿਆ ਤੂੰ ਬਿੱਲੋ, ਨੇਰੀਆਂ ਨੇਰੀਆਂ ਲਿਆ ਤੂੰ ਬਿੱਲੋ, ਨੇਰੀਆਂ। ਉੱਚਾ ਨੀਵਾਂ ਕਿਹੜਾ ਬੋਲਦਾ ਜ਼ਬਾਨ ਚੋਂ, ਨਿੱਕੀ ਪਾਣੀ ਮੁੱਕਿਆ ਜਹਾਨ ਚੋਂ। ਉੱਚਾ ਨੀਵਾਂ ਕਿਹੜਾ ਬੋਲਦਾ ਜ਼ਬਾਨ ਚੋਂ, ਕਿਰਨ ਪਾਣੀ ਮੁੱਕਿਆ ਜਹਾਨ ਚੋਂ। ਉਹ ਗੱਲਾਂ ਨਾਲ ਤੇ ਲਕੀਰ ਬਿੱਲੋ ਮੇਰੀਆਂ, ਮੈਂ ਕਰਾਂ ਤੇਰੀਆਂ। ਨੇਰੀਆਂ ਲਿਆ ਤੂੰ ਬਿੱਲੋ, ਉਹ ਨੇਰੀਆਂ ਲਿਆ ਤੂੰ ਬਿੱਲੋ, ਨੇਰੀਆਂ ਨੇਰੀਆਂ ਲਿਆ ਨੇਰੀਆਂ ਨੇਰੀਆਂ ਲਿਆ ਤੂੰ ਬਿੱਲੋ, ਨੇਰੀਆਂ।
ਕਰਕੇ ਤਲੀ ਤੇ ਜਿੰਦ ਜਾਨ ਸੋਹਣਿਆ, ਵੀ ਆਉਂਗੀ ਮੈਂ ਮੀਤ ਗੁਰਨਾਮ ਸੋਹਣਿਆ।